ਸਤਿ ਸ਼੍ਰੀ ਅਕਾਲ ਜੀ, ਚੈਨਲ ਤੇ ਆਏ ਸਾਰੇ ਵੀਰਾਂ ਨੂੰ। ਤੇ ਅੱਜ ਆਪਾਂ ਤੁਹਾਨੂੰ ਦਿਖਾਉਣੇ ਆ ਵੀਰੇ ਹਲਾਂ ਦੇ ਲਾਏ ਆਪਾਂ 6 ਸੂਤੇ ਸਰੀਏ, ਤੇ ਇਹਦੀ ਵੀ ਬੜੀ ਇੱਕ ਖਾਸੀਅਤ ਆ। ਨਾਲ ਤੁਹਾਨੂੰ ਇਹਦੇ ਆਪਾਂ ਚੰਗੀਆਂ ਚੀਜ਼ਾਂ ਵੀ ਦੱਸਦੇ ਹਾਂ ਵੀ ਇਹਦਾ ਕੀ ਕੀ ਫਾਇਦਾ ਹੈਗਾ ਤੇ ਕੀ ਕੀ ਨੁਕਸਾਨ ਆ, ਉਹ ਵੀ ਦੱਸ ਦਿੰਦੇ ਆ। ਤੇ ਜਿਹੜੇ ਮੇਰੇ ਵੀਰ ਚੈਨਲ ਤੇ ਨਵੇਂ ਆਏ ਆ ਜੀ, ਉਹ ਚੈਨਲ ਸਬਸਕ੍ਰਾਈਬ ਕਰ ਲਓ, ਤੇ ਜਿਹੜੇ ਮੇਰੇ ਵੀਰ ਪੁਰਾਣੇ ਆ ਉਹ ਲਾਈਕ, ਸ਼ੇਅਰ, ਕਮੈਂਟ ਜੋ ਤੁਹਾਡੀ ਇੱਛਾ ਉਹ ਕਰ ਦਿਆ ਕਰੋ ਜੀ। ਤੇ ਅੱਜ ਆਪਾਂ ਵੀਰੇ ਹਲਾਂ ਦੇ ਰੰਬੀਆਂ ਦੇ ਪਾਸੇ ਬਦਲੇ ਸੀਗੇ, ਤੇ ਆਪਾਂ ਪਹਿਲਾਂ ਵੀ ਇਹਦੇ ਸਰੀਏ ਲਾਏ ਹੋਏ ਸੀ ਹੇਠਾਂ। ਤੇ ਪਿਛਲੀ ਵਾਰ 5 ਸੂਤਾ ਸਰੀਏ ਲਾਏ ਸੀ, ਇਸ ਵਾਰ ਆਪਾਂ 6 ਸੂਤੇ ਕਰਤੇ ਆ ਜੀ ਸਰੀਏ ਹੇਠਲੇ। ਤੇ ਇਹਦੇ ਨਾਲ ਕਾਫੀ ਮੰਨ ਲਓ ਰੰਬੀ ਦੀ ਲਾਈਫ ਵੱਧ ਜਾਂਦੀ ਹੈ। ਕੀ ਹੁੰਦਾ ਕਿ ਮੰਨ ਲਓ ਜਦੋਂ ਆਪਾਂ ਨਵੀਆਂ ਪਾਸੇ ਆਪਾਂ ਰੰਬੀਆਂ ਦੇ ਲਾਉਣੇ ਆ ਹਲਾਂ ਦੀਆਂ ਦੇ, ਤੇ ਇਹਦੇ ਨਾਲ ਕੀ ਹੁੰਦਾ ਵੀ ਪਹਿਲਾ ਸੁੱਕਾ 10 ਕੁ ਕਿੱਲੇ ਵਾਹਣ ਦੇ ਵਿੱਚ ਵਾਹੁਣ ਨਾਲ ਹੀ ਇਹਦੀਆਂ ਤਿੱਖੀਆਂ ਸੂਈਆਂ ਖਤਮ ਹੋ ਜਾਂਦੀਆਂ ਤੇ ਰੰਬੀਆਂ ਮੂਹਰੋਂ ਗੋਲ ਹੋ ਜਾਂਦੀਆਂ, ਤੇ ਰੰਬੀਆਂ ਦੀ ਲਾਈਫ ਵੀ ਘੱਟ ਰਹਿੰਦੀ ਹੈ, ਜਿਹਦੇ ਨਾਲ ਇਹ 50-60 ਕਿੱਲੇ ਵਾਹਣ ਹੀ ਮਸਾਂ ਵਾਹੁੰਦੀਆਂ ਸਹੀ ਤਾਂ। ਤੇ ਮਿਸਤਰੀ ਕਹਿ ਦਿੰਦੇ ਵੀ ਵੈਸੇ 100 ਕਿੱਲਾ ਵਾਹੁੰਦੀ ਆ ਰੰਬੀ, ਨਹੀਂ ਵੈਸੇ ਕਦੇ ਵੀ 100 ਕਿੱਲਾ ਵਾਹੁੰਦੀ ਗੀ। ਤੇ ਜੇਕਰ ਤੁਸੀਂ ਆਹ ਨਿੱਕਾ ਜਿਹਾ ਕੰਮ ਕਰ ਲਓ ਮੇਰੇ, ਜਿੰਨਾ ਵੀਰਾਂ ਕੋਲੇ ਵੈਲਡ ਘਰੇ ਆ ਜਾਂ ਮੰਨ ਲਓ ਹੈਗਾ ਸਿਸਟਮ ਕੋਈ ਵੈਲਡਿੰਗ ਕਰਨ ਵਾਲਾ, ਤੇ 6 ਸੂਤਾ ਸਰੀਆ ਲੈ ਕੇ ਇਹਦੇ ਨੀਚੇ ਵਾਲੀ ਸਾਈਡ ਲਾ ਕੇ ਤੇ ਵੈਲਡ ਕਰ ਦੋ, ਤੇ ਇਹਦੇ ਨਾਲ ਕੀ ਹੈ ਵੀ ਹਲ ਦੀ ਜਿਹੜੀ ਤਿੱਖੀ ਸੂਈ ਹੈ ਉਹ ਐਂ ਖੜ੍ਹੀ ਰਹਿੰਦੀ ਹੈ। ਰੰਬੀ ਸਾਈਡਾਂ ਤੋਂ ਘਸਣੀ ਵੀ ਸ਼ੁਰੂ ਹੋ ਜਾਂਦੀ ਹੈ, ਬਟ ਤਿੱਖੀ ਸੂਈ ਹੈ ਜਿਹੜੀ ਉਹ ਉਵੇਂ ਬਰਕਰਾਰ ਰਹਿੰਦੀ ਹੈ ਹਲਾਂ ਦੀ, ਤੇ ਜਿਹਦੇ ਕਰਕੇ ਹਲਾਂ ਦੀ ਲਾਈਫ, ਰੰਬੀਆਂ ਦੀ ਲਾਈਫ ਮੰਨ ਲਓ ਬਹੁਤ ਜ਼ਿਆਦਾ ਰਹਿੰਦੀ ਹੈ। ਪਿਛਲੇ ਵਾਰ ਆਪਾਂ ਇਹਦੇ 5 ਸੂਤੇ ਸਰੀਏ ਲਾਏ ਸੀਗੇ ਨੀਚੇ, ਤੇ ਉਸ ਤੋਂ ਪਿਛਲੇ ਸਾਲ 4 ਸੂਤੇ ਲਾਏ ਸੀ ਜੀ। ਜਦੋਂ 4 ਸੂਤੇ ਲਾਏ ਸੀ ਉਦੋਂ ਇਹਨਾਂ 'ਚ ਕੋਈ ਖਾਸ ਫਰਕ ਮੈਨੂੰ ਦੇਖਣ ਨੂੰ ਮਿਲਿਆ ਨਹੀਂ ਗਾ, ਬਟ ਪਿਛਲੀ ਵਾਰ 5 ਸੂਤੇ ਸਰੀਏ ਲਾਏ ਸੀ ਆਪਾਂ ਨੀਚੇ ਇਹਦੇ, ਤੇ 5 ਸੂਤੇ ਸਰੀਏ ਲਾਉਣ ਦੇ ਨਾਲ ਇਹ ਬਈ ਰੰਬੀਆਂ ਦੀ ਇੱਕ ਸਾਈਡ ਮੇਰੇ ਕੋਲੇ 2 ਸਾਲ ਚੱਲੀ ਆ ਪੂਰੇ। ਤੁਸੀਂ ਯਾਰ ਤਕਰੀਬਨ ਤਕਰੀਬਨ ਐਂ ਗਿਣ ਲਓ ਵੀ 250 ਕਿੱਲਾ ਇਹਨਾਂ ਨੇ ਵਾਹਤਾ ਹੋਊਗਾ, ਤੇ ਫੇਰ ਜਾ ਕੇ ਇਹਦੀਆਂ ਸੂਈਆਂ ਖਤਮ ਹੋਈਆਂ ਰੰਬੀਆਂ ਦੀਆਂ। ਤੇ ਇਸ ਵਾਰ ਆਪਾਂ ਕੀ ਕੀਤਾ, ਇਸ ਵਾਰ ਆਪਾਂ 6 ਸੂਤਾ ਕਰਤਾ ਜੀ ਸਰੀਆ ਜਿਹੜਾ, ਤੇ ਲਾਉਣ ਤੋਂ ਬਾਅਦ ਇਹਨੂੰ ਆਪਾਂ ਟੇਪਰ ਕੱਟ ਦਿੰਨੇ ਆ, ਤੇ ਬਾਕੀ ਮਿੱਟੀ ਦੇ ਵਿੱਚ ਘਸਣ ਦੇ ਨਾਲ ਆਪੇ ਸੈਟਿੰਗ ਹੋ ਜਾਂਦੀ ਹੈ ਇਹਨਾਂ ਦੀ, ਮੂੰਹ ਬਣ ਜਾਂਦੇ ਆ। ਹਲਕਾ ਜਿਹਾ ਮੂੰਹ ਆਪਾਂ ਵੈਸੇ ਗ੍ਰਾਈਂਡਰ ਨਾਲ ਕੱਟਣ ਦੇ ਵਿੱਚ ਹੀ ਬਣਾ ਦਿੰਨੇ ਆ ਇਹਨਾਂ ਦਾ, ਤੇ ਬਾਕੀ ਦਾ ਮੂੰਹ ਆ ਜਿਹੜਾ ਮੰਨ ਲਓ ਇਹ ਵਾਹਣ ਦੇ ਵਿੱਚ ਜਿਵੇਂ ਚੱਲਦੀਆਂ ਰੰਬੀਆਂ ਉਵੇਂ ਬਣ ਜਾਂਦੇ ਆ। ਤੇ ਦੂਜੀ ਖਾਸੀਅਤ ਇਹ ਮੰਨ ਲਓ ਸਰੀਆ ਲਾਉਣ ਦੀ ਇਹ ਹੈ, ਜਦੋਂ ਮੰਨ ਲਓ ਰੰਬੀ ਘਸਦੀ ਹੈ ਤਾਂ ਹਲ ਦੀ ਮੰਨ ਲਓ ਜਿਹੜੀ ਪਿੱਛੇ ਵਾਲੀ ਟੈਣ ਦੀ ਢੂਈ ਹੁੰਦੀ ਉਹ ਨਹੀਂ ਘਸਦੀ, ਕਿਉਂਕਿ ਕਈ ਵਾਰ ਕੀ ਹੁੰਦਾ ਵੀ ਰੰਬੀਆਂ ਜ਼ਿਆਦਾ ਘਸ ਜਾਂਦੀਆਂ ਤੇ ਆਪਣੇ ਵੀਰ ਬਦਲਣ ਦੀ ਘੋਲ ਕਰ ਜਾਂਦੇ ਆ, ਤੇ ਉਹਦੇ ਨਾਲ ਕੀ ਹੁੰਦਾ ਵੀ ਇਹਦੇ ਪਿਛਲੇ ਵਾਲੇ ਹਲਾਂ ਦੀਆਂ ਜ਼ਿਆਦਾਤਰ ਢੂਈਆਂ ਘਸ ਜਾਂਦੀਆਂ ਤੇ ਨਟ ਵਿੰਗਾ ਜਿਹਾ ਪੈਣ ਲੱਗ ਜਾਂਦਾ।
ਉਹ ਦਿੱਕਤ ਇਹਦੇ ਨਾਲ ਬਿਲਕੁਲ ਵੀ ਨਹੀਂ ਆਉਂਦੀ ਬਾਈ ਜੀ, ਕਿਉਂਕਿ ਸਰੀਆ ਲੱਗਿਆ ਹੁੰਦਾ ਮੋਟਾ ਅਤੇ ਸਰੀਆ ਘਸਦਾ ਹੀ ਨਹੀਂ ਪਹਿਲੀ ਗੱਲ ਤਾਂ। ਜੇਕਰ ਜਦੋਂ ਨੂੰ ਸਰੀਆ ਘਸਦਾ ਵੀ ਹੈ ਤਾਂ ਉਦੋਂ ਨੂੰ ਟਾਈਮ ਹੀ ਇੰਨਾ ਜ਼ਿਆਦਾ ਹੋ ਜਾਂਦਾ ਵੀ ਆਪਦਾ ਵੀ ਦਿਲ ਜਿਹਾ ਕਰ ਜਾਂਦਾ ਵੀ ਯਾਰ ਹਲਾਂ ਦੀਆਂ ਰੰਬੀਆਂ ਬਦਲ ਦਈਏ। ਅਤੇ ਇਹਨੂੰ ਪਾਉਣ ਤੋਂ ਪਹਿਲਾਂ, ਲਾਉਣ ਤੋਂ ਪਹਿਲਾਂ ਹਲਕਾ ਜਿਹਾ ਰੰਬੀ ਵਾਂਗੂ ਬੈਂਡ ਦੇਣਾ ਪੈਂਦਾ ਹੈਗਾ ਸਰੀਏ ਨੂੰ। ਅਤੇ ਗੋਲ ਲਿਆ ਐਤਕੀ ਆਪਾਂ ਸਰੀਆ ਬਿਲਕੁਲ ਗੋਲ ਆਉਂਦਾ ਜਿਹੜਾ ਬਿਨਾਂ ਟਵਿਸਟਡ ਤੋਂ ਆਉਂਦਾ, ਗੋਲ ਸਰੀਆ ਉਹ ਲੈ ਕੇ 6 ਸੂਤਾ ਲਾਇਆ। ਅਤੇ ਉਸ ਤੋਂ ਬਾਅਦ ਇਹਨੂੰ ਆਪਾਂ ਮੰਨ ਲਓ ਟੇਪਰ ਕੱਟ ਕਰਤਾ। ਅਤੇ ਇਹਦੀ ਲਾਈਫ ਆ ਮੰਨ ਲਓ ਕਾਫੀ ਜ਼ਿਆਦਾ ਹੋ ਜਾਂਦੀ ਹੈ। ਜਿਹੜੀਆਂ ਮੰਨ ਲਓ ਤੁਸੀਂ ਇੱਕ ਸੀਜ਼ਨ ਦੇ ਵਿੱਚ ਘਸਾ ਦਿੰਦੇ ਹੋ ਜਿੰਨੀਆਂ ਰੰਬੀਆਂ, ਉਨੀਆਂ ਤੁਸੀਂ 5 ਸੀਜ਼ਨਾਂ 'ਚ ਜਾ ਕੇ ਘਸਾਓਗੇ ਬਾਈ ਜੀ ਰੰਬੀਆਂ। ਜੇਕਰ ਤੁਸੀਂ ਮੋਟਾ ਜਿਹਾ ਹਿਸਾਬ ਲਾ ਲਓ ਵੀ ਜੇ ਤੁਸੀਂ 50 ਕਿੱਲੇ ਵਾਹ ਕੇ ਰੰਬੀਆਂ ਦੇ ਮੂੰਹ ਘਸਾ ਦਿੰਦੇ ਆ ਤੇ ਇਹਦੇ ਨਾਲ 250 ਕਿੱਲਾ ਵਾਹੋਗੇ ਆਰਾਮ ਨਾਲ ਹੀ, ਕਿਉਂਕਿ 250 ਕਿੱਲਾ ਤਾਂ ਬਾਈ ਜੀ ਇਹਨੇ 5 ਸੂਤੇ ਸਰੀਏ ਦੇ ਉੱਪਰ ਹੀ ਵਾਹਤਾ ਹੈ। ਅਤੇ ਇਸ ਵਾਰ ਤਾਂ ਆਪਾਂ 6 ਸੂਤਾ ਸਰੀਆ ਲਾ ਰਹੇ ਹਾਂ, ਐਤਕੀ ਉਮੀਦ ਕਰਦੇ ਹਾਂ ਵੀ ਇਹ 300 ਕਿੱਲੇ ਤੋਂ ਪਲੱਸ ਵਾਹਵੇ। ਅਤੇ ਬਾਕੀ ਜਦੋਂ ਤੁਸੀਂ ਲਾਓਗੇ, ਪਹਿਲੇ ਸਾਲ ਲਾਓਗੇ, ਦੂਜੇ ਸਾਲ ਲਾਓਗੇ, ਤੁਹਾਨੂੰ ਵੀ ਤਜਰਬਾ ਵੱਧਦਾ ਜਾਣਾ ਇਸ ਚੀਜ਼ ਦਾ ਵੀ ਕਿੱਥੇ ਕਿੱਥੇ ਕੀ ਕੀ ਦਿੱਕਤ ਆਉਂਦੀ ਹੈ। ਇਹ 'ਚ ਕੋਈ ਮੋਟੀ ਦਿੱਕਤ ਆਉਂਦੀ ਨਹੀਂ ਹੈਗੀ। ਮੰਨ ਲਓ ਵੀ ਜੇ ਆਪਾਂ ਸਰੀਏ ਲਾਉਣੇ ਆ ਅਤੇ ਇਹਦੇ ਵਿੱਚ ਇੱਕੋ ਹੀ ਦਿੱਕਤ ਆਉਂਦੀ ਹੈ ਵੀ ਕਈ ਵਾਰ ਕੀ ਹੁੰਦਾ ਵੀ ਆਪਾਂ ਅੱਪੜ ਥਾਂ 'ਚ ਜਾ ਕੇ ਲਾ ਲੈਂਦੇ ਹਾਂ ਅਤੇ ਸਰੀਆਂ ਦੇ ਹਜੇ ਮੂੰਹ ਨਹੀਂ ਨਿਕਲੇ ਹੁੰਦੇ ਤਾਂ ਹਲਾਂ ਨੂੰ ਲੱਗਣ 'ਚ ਦਿੱਕਤ ਆ ਜਾਂਦੀ ਹੈ। ਅਤੇ ਇਸ ਤੋਂ ਬਾਅਦ ਮੰਨ ਲਓ ਜਦੋਂ ਇੱਕ ਵਾਰ ਤੁਸੀਂ ਇਹਦੇ ਨਾਲ ਕੋਈ 10-15 ਕਿੱਲੇ ਵਾਹਣ ਵਾਹ ਲਿਆ ਪਹਿਲੀ ਵਾਰ, ਅਤੇ ਉਸ ਤੋਂ ਬਾਅਦ ਕੀ ਹੁੰਦਾ ਵੀ ਸਰੀਆਂ ਦੇ ਮੂੰਹ ਰੰਬੀਆਂ ਦੇ ਵਾਂਗੂ ਬਣ ਜਾਂਦੇ ਆ ਤਿੱਖੇ। ਜਿਹੜੇ ਨੀਚੇ ਵੱਧ ਸਰੀਆ ਹੁੰਦਾ ਉਹ ਮਿੱਟੀ ਨਾਲ ਲੱਗ ਕੇ ਘਸ ਜਾਂਦਾ ਅਤੇ ਰੰਬੀ ਜਿੰਨੀ ਤਿੱਖੀ ਹੁੰਦੀ ਓਨਾ ਤਿੱਖਾ ਹੀ ਰਹਿੰਦਾ ਮੰਨ ਲਓ ਸਰੀਆ, ਅਤੇ ਮੂੰਹ ਵੀ ਐ ਛੁਰੀ ਵਾਂਗੂ ਬਣ ਜਾਂਦਾ। ਇਹ ਆਪਾਂ ਤੁਹਾਨੂੰ 10 ਕੁ ਦਿਨਾਂ ਤੋਂ ਬਾਅਦ ਹਲਾਂ ਦੀ ਆਪਾਂ ਇੱਕ ਸ਼ਾਟ ਪਾ ਕੇ ਦਿਖਾਵਾਂਗੇ ਵੀ ਸਰੀਏ ਘਸ ਕੇ ਕਿਹੋ ਜਿਹਾ ਮੂੰਹ ਲੈ ਗਏ ਆ। ਅਤੇ ਇੱਕ ਵਾਰ ਤਾਂ ਆਪਾਂ ਇਹਦੇ ਸਰੀਏ ਲਾ ਹੀ ਰਹੇ ਹਾਂ ਅਤੇ ਇਸ ਤੋਂ ਬਾਅਦ ਇਹਨੂੰ ਵਾਹਾਂਗੇ ਪਾ ਕੇ। ਅਤੇ ਲਾਉਣ 'ਤੇ ਮੰਨ ਲਓ ਵੀ ਲਾਉਣ 'ਤੇ 4-5 ਫੁੱਟ ਸਰੀਆ ਲੱਗ ਜਾਂਦਾ ਵੀਰੇ 13 ਹਲਾਂ 'ਤੇ।
ਬਾਕੀ ਆਪ ਦਾ ਹੱਕ ਨਹੀਂ ਰੱਖਦਾ ਬਾਈ ਸਰੀਆ ਲੱਗਿਆ ਹੋਇਆ। ਅਤੇ ਮੈਨੂੰ ਇਹ ਲਾਉਂਦੇ ਨੂੰ ਬੜਾ, ਪਹਿਲੀ ਵਾਰ ਮੈਂ 3 ਸੂਤਾ ਸਰੀਆ ਲਾਇਆ ਸੀਗਾ, ਉਹਨੇ ਕੋਈ ਓਡਾ ਰਿਜ਼ਲਟ ਨਹੀਂ ਦਿੱਤਾ। ਫਿਰ ਮੈਂ 4 ਸੂਤਾ ਸਰੀਆ ਕਰਤਾ, ਫਿਰ 5 ਕਰਤਾ ਅਤੇ ਉਸ ਤੋਂ ਬਾਅਦ 6 ਸੂਤਾ ਸਰੀਆ ਕਰਤਾ। 6 ਨਾਲ ਤਾਂ ਬਹੁਤ ਲੰਮਾ ਚਿਰ ਚੱਲਦਾ ਅਤੇ ਰਿਜ਼ਲਟ ਵੀ ਵਧੀਆ ਰਹਿੰਦਾ। ਰੰਬੀਆਂ ਜਿੰਨਾ ਚਿਰ ਰਹਿਣਗੀਆਂ ਤਿੱਖੀਆਂ ਹੀ ਰਹਿਣਗੀਆਂ। ਅਤੇ ਤੁਸੀਂ ਕਦੇ ਫਾਲਿਆਂ ਦੀਆਂ ਸਾਈਡਾਂ ਨਹੀਂ ਬਾਈ ਜੀ ਘਸਾਈਆਂ ਹੋਣੀਆਂ ਅੱਜ ਤੱਕ, ਅਤੇ ਇਹਦੇ ਨਾਲ ਫਾਲਿਆਂ ਦੀਆਂ ਸਾਈਡਾਂ ਘਸਣੀਆਂ ਸ਼ੁਰੂ ਹੋ ਜਾਂਦੀਆਂ ਅਤੇ ਥੱਲੋਂ ਸੂਈ ਤਿੱਖੀ ਰਹਿੰਦੀ ਹੈ।
ਅਤੇ ਜਿੱਥੇ ਕਿਤੇ ਇੱਕ ਸੀਜ਼ਨ 'ਚ ਘਸਣੇ ਹੁੰਦੇ ਆ, ਉੱਥੇ ਇਹ ਲੰਮਾ ਟਾਈਮ ਹੀ ਚੱਲ ਜਾਂਦੇ ਆ ਬਾਈ ਇਹ। ਮੰਨ ਲਓ ਵੀ 4 ਸੀਜ਼ਨ, 3 ਸੀਜ਼ਨ ਆਰਾਮ ਨਾਲ ਚੱਲਦੇ ਆ ਇਹ ਇੱਕੋ ਸਾਈਡ ਵਾਲੇ ਫਾਲੇ। ਅਤੇ ਖਰਚੇ ਦੀ ਗੱਲ ਨਹੀਂ ਹੈਗੀ, ਖਰਚਾ ਤਾਂ ਚਲੋ ਬਾਹਲਾ ਫਰਕ ਨਹੀਂ ਪੈਂਦਾ ਹੈਗਾ, ਬਟ ਵਾਰੀ ਵਾਰੀ ਖੋਲਾ ਖਲਾਈ ਵਾਲਾ ਕੰਮ ਮੁੱਕ ਜਾਂਦਾ। ਅਤੇ ਨਾਲੇ ਸੂਈਆਂ ਤਿੱਖੀਆਂ ਰਹਿੰਦੀਆਂ, ਵਾਹਣ ਬਹੁਤ ਸੋਹਣਾ ਪੱਟਦੇ ਆ ਹਲ। ਅਤੇ ਮੇਰਾ ਮਨ ਕੀਤਾ ਵੀ ਆਪਾਂ ਲਾਉਣੇ ਆ ਇਹ ਚੀਜ਼, ਤਾਂ ਆਪਾਂ ਵੀ ਅੱਗੇ ਵੀ ਸ਼ੇਅਰ ਕਰੀਏ, ਕਿਉਂਕਿ ਇਹ ਮੇਰੇ ਦਿਮਾਗ 'ਚ ਨਹੀਂ ਆਈ ਚੀਜ਼। ਇਹ ਮੈਂ ਵੀ ਐਈਂ ਸੋਸ਼ਲ ਮੀਡੀਆ ਤੋਂ ਹੀ ਦੇਖੀ ਸੀ, ਕਿਸੇ ਵੀਰ ਨੇ ਲਾਏ ਸੀ ਪਹਿਲੋਂ ਪਹਿਲਾਂ, 2-3 ਸਾਲ ਪਹਿਲਾਂ ਵਾਇਰਲ ਹੋਏ ਸੀ ਮੇਰੇ ਹਿਸਾਬ ਨਾਲ ਇਹ। ਅਤੇ ਮੈਨੂੰ ਵੀ ਦੇਖ ਕੇ ਵਧੀਆ ਲੱਗੀ ਚੀਜ਼ ਵੀ ਐਂ ਹੋਣੀ ਵੀ ਚਾਹੀਦੀ ਹੈ, ਵੀ ਵਧੀਆ ਠੀਕ ਹੈ। ਅਤੇ ਉਸ ਤੋਂ ਬਾਅਦ ਆਪਾਂ ਵੀ ਇਹ ਚੀਜ਼ ਲਾਉਣੀ ਸ਼ੁਰੂ ਕਰਤੀ ਸੀ। ਅਤੇ ਹਰ ਸਾਲ ਤਜਰਬੇ ਦੇ ਹਿਸਾਬ ਨਾਲ ਆਪਾਂ ਇਹਨੂੰ ਬਦਲਦੇ ਗਏ, ਬਦਲਦੇ ਗਏ। ਅਤੇ 6 ਸੂਤੇ ਸਰੀਏ 'ਤੇ ਆ ਕੇ ਆਪਾਂ ਇੱਕ ਵਾਰ ਰੁਕ ਗਏ ਹਾਂ। 6 ਸੂਤਾ ਸਰੀਆ ਅਸਲ ਸਹੀ ਲੱਗ ਰਿਹਾ ਅਤੇ ਵਲ ਵੀ ਪਾਉਣਾ ਥੋੜ੍ਹਾ ਜਿਹਾ ਇਹਨੂੰ ਠੀਕ ਹੈ, ਇੱਦੋਂ ਅਗਲੇ ਨੂੰ ਵਲ ਪਾਉਣਾ ਔਖਾ ਹੋ ਜਾਂਦਾ। ਅਤੇ ਬਾਕੀ ਤੁਹਾਨੂੰ ਥੋੜ੍ਹਾ ਜਿਹਾ ਚੱਲੇ ਦਾ ਸ਼ਾਟ ਪਾਵਾਂਗੇ ਜਦੋਂ ਇਹ ਥੋੜ੍ਹੀਆਂ ਚੱਲ ਕੇ ਰੰਬੀਆਂ ਸੈੱਟ ਹੋ ਗਈਆਂ, ਲੱਗ ਗਈਆਂ ਜੀ ਸਾਰੀਆਂ। ਇੱਕ ਵਾਰ ਇਹ ਐਂ ਲਾਈਆਂ, ਤਿੱਖੀਆਂ ਨਹੀਂ ਕਰੀਆਂ, ਟੇਪਰ ਕੱਟ ਦਿੱਤਾ ਇਹਨਾਂ ਨੂੰ ਆਪਾਂ। ਅਤੇ ਬਾਕੀ ਮਿੱਟੀ ਨਾਲ ਘਸ ਕੇ ਆਪੇ ਮੂੰਹ ਉਸੇ ਹਿਸਾਬ ਦਾ ਕਰ ਲੈਂਦੀਆਂ ਜਿੱਦਾਂ ਦੀਆਂ ਰੰਬੀਆਂ ਹੁੰਦੀਆਂ ਆਪਣੀਆਂ। ਅਤੇ ਤੁਹਾਨੂੰ ਆਪਾਂ 2-4 ਦਿਨਾਂ ਬਾਅਦ ਦਾ ਸ਼ਾਰਟ ਦਾ ਵੀਡੀਓ ਪਾਵਾਂਗੇ ਵੀ ਇਹ ਕਿਹੋ ਜਿਹੀਆਂ ਬਣ ਗਈਆਂ ਘਸ ਕੇ। ਅਤੇ ਰੰਬੀ ਦਾ ਮੂੰਹ ਨਹੀਂ ਜਾਂਦਾ ਬਾਈ ਜੀ ਇਹਦੇ ਨਾਲ, ਅਤੇ ਇਹਦਾ ਗਰੰਟੀ ਆ ਆਪਣੀ ਵੀ ਰੰਬੀ ਦਾ ਮੂੰਹ ਤਾਂ ਹੀ ਰਹਿਣਾ ਤਿੱਖੇ ਦਾ ਤਿੱਖਾ ਹੀ। ਆਹ ਵਾਲਾ ਸਰੀਆ ਲਾਇਆ 6 ਸੂਤਾ ਗੋਲ ਆਪਾਂ, ਅਤੇ ਇਹ 'ਚ ਵੱਟ ਪਾ ਕੇ ਟੇਪਰ ਕੱਟ ਦਿੱਤੇ ਹੋਏ ਆ, ਜਿਵੇਂ ਆਹ ਕੱਟ ਕੇ ਦਿਖਾਇਆ ਤੁਹਾਨੂੰ। ਅਤੇ ਕੰਪਲੀਟ ਹੋ ਗਿਆ ਹਲ ਆਪਣੇ। ਇਹ ਨਾ ਘੰਟੇ 2 ਘੰਟੇ ਵੱਧ ਲੱਗ ਜਾਂਦੇ ਹਲਾਂ 'ਤੇ ਤਿਆਰ ਕਰਨ 'ਤੇ। ਅਤੇ ਬਟ ਐਂ ਆ ਵੀ ਇਹ ਚੀਜ਼ ਦੱਸਦੀ ਆ ਬਾਈ ਜੀ ਲੱਗੀ ਹੋਈ। ਅਤੇ ਵੀਡੀਓ ਚੰਗੀ ਲੱਗੀ ਤਾਂ ਅੱਗੇ ਦੀ ਅੱਗੇ ਲਾਈਕ, ਸ਼ੇਅਰ, ਕਮੈਂਟ ਜੋ ਚੰਗਾ ਲੱਗਦਾ ਕਰ ਦਿਆ ਕਰੋ ਜੀ। ਵੀਡੀਓ ਪੂਰੀ ਦੇਖਣ ਦੇ ਲਈ ਧੰਨਵਾਦ ਜੀ।